ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਸਵੇਰ ਟਾਈਮ ਪੁੱਜੇ ਵੇ ਖੇਤ 'ਚ, ਖੇਤਾਂ ਦਾ ਵਿਊ ਚੈੱਕ ਕਰੋ ਜੀ। ਤੇ ਬਾਕੀ ਕਣਕ ਦਿਨ ਪ ਦਿਨ ਬਾਹਰ ਆਂਦੀ ਜਾਂਦੀ ਆ। ਹੁਣ ਦੇਖੋ ਜੀ, ਅੱਜ ਖੇਤ ਐਨ ਭਰ ਗਿਆ ਪੂਰਾ। ਆ ਦੇਖੋ ਜੀ, ਕਣਕ ਦਾ ਜੰਮ ਬਹੁਤ ਵਧੀਆ ਏ। ਇਹ ਆਪਣਾ ਹੈਗਾ ਜੀ ਘਰ ਦਾ ਬੀਜ ਏ। ਤੇ ਬਾਕੀ ਰੂਟਾਵੇਟਰ ਨਾਲ ਖੇਤ ਵੀ ਬਹੁਤ ਵਧੀਆ ਬਣਿਆ ਵਾ ਜੀ, ਤਕਰੀਬਨ ਐ ਸਾਫ਼ ਏ, ਬੂਟੇ ਵੀ ਸਾਫ਼ ਹੈ ਤੇ ਖੇਤ ਵੀ ਵਧੀਆ ਬਣਿਆ ਵਾ। ਬਾਕੀ ਨਾਲ ਦੀ ਨਾਲੇ ਧੁੱਪ ਵੀ ਪੂਰੀ, ਸੂਰਜ ਆ ਗਿਆ। ਆ ਦੇਖੋ ਜੀ, ਪੱਤਿਆਂ ਦੇ ਵਿੱਚੋਂ ਦਿਖਦਾ ਹੋਣਾ। ਤੇ ਅੱਜ ਨਹੀਂ ਜਾਨਵਰ ਪਏ ਹੈਗੇ ਕਣਕ ਨੂੰ, ਅੱਜ ਠੀਕ ਤਾਂ ਕੰਮ। ਤੇ ਬਾਕੀ ਨਾਲ ਦੀ ਨਾਲੇ ਉਧਰ ਉਹ ਪਰਾਂ ਪਾਣੀ ਛੱਡਿਆ ਵਾ ਜੀ ਬੰਦੇ ਨੇ ਕਣਕ ਨੂੰ। ਉਹ ਦੇਖੋ ਜੀ, ਦਿਖਾਉਂਦੇ ਤੁਹਾਨੂੰ ਜ਼ੂਮ ਕਰਕੇ। ਆ ਚੱਲਦੀ ਇੱਥੇ ਕਣਕ ਨੂੰ ਪਾਣੀ ਵੀ ਛੱਡਤਾ ਵਾ, ਕਿਉਂਕਿ ਜਿਹੜੀਆਂ ਸੁੱਕ ਵਿੱਚ ਬੀਜ ਹੋਈਆਂ ਵਾ ਕਣਕਾਂ, ਉਹਨੂੰ ਪਾਣੀ ਦੀ ਲੋੜ ਹੈਗੀ। ਤੇ ਬਾਕੀ ਅੱਜ ਲਾਵਾਂਗੇ ਜੀ ਖਾਦ, ਕਿਉਂਕਿ ਪੈਰ ਵੀ ਵਿੱਚ ਲੱਗ ਪਿਆ ਖੜ੍ਹ ਹੁਣ। ਹੁਣ ਹੈ ਨਹੀਂ ਬਹੁਤਾ, ਦਬਦਾ ਨਹੀਂ, ਨਹੀਂ ਪਹਿਲਾਂ ਪੈਰ ਗੜਦਾ ਤਾ ਵਿੱਚ। ਤੇ ਬਾਕੀ ਜਿਹੜੀਆਂ ਹੁਣ ਆਹ ਗੰਦਲਾਂ ਹੈ ਜੀ ਇਹਦੀਆਂ, ਸਰੋਂ ਦੀਆਂ ਆਹ ਵਾਲੀਆਂ, ਆਹ ਉੱਪਰ ਤੇ ਹੀ ਇੱਦਾਂ ਤੋੜਨੀਆਂ ਜੀ ਇਹ ਨਾਲੇ ਅੱਜ, ਕਿਉਂਕਿ ਇਹ ਤੋੜ ਕੇ ਜੀ ਫਿਰ ਇਹਨਾਂ ਥੱਲੇ ਦੇ ਫਟਾਰਾ ਕਰਨਾ। ਇਹ ਉੱਪਰ ਨੂੰ ਵਧ ਗਈ, ਅਗੇਤੀ ਬੀਜ ਹੋ ਗਈ ਇਹਦੀ, ਤਾਂ ਕਰਕੇ। ਤੇ ਅੱਜ ਲਾਵਾਂਗੇ ਜੀ ਝਾਟੀ ਦੇ ਪਰ ਵੀ, ਇਹ ਵੀ ਤੋੜਾਂਗੇ ਜੀ ਉੱਪਰ ਤੇ। ਤੇ ਜਿੰਨੇ ਕੁ ਟੂਸੇ ਜੇ ਹੈਗੇ, ਇਹ ਸਾਰੇ ਇੱਦਾਂ ਉੱਪਰ ਤੇ ਤੋੜ ਦੇਣੇ ਜੀ। ਤੇ ਫਿਰ ਨਾਲੇ ਇਹਨੂੰ ਖਾਦ ਪਾਵਾਂਗੇ ਜੀ ਅੱਜ ਯੂਰੀਆ, ਤੇ ਨਾਲੇ ਵਿੱਚ ਸਲਫਰ ਪਾ ਕੇ ਇੱਕ ਖਾਦ ਲਾ ਲੈਣੀ ਬਸ ਹੁਣ ਵਧੀਆ ਜੀ ਰੱਖ ਕੇ ਐਨ। ਉਹਦੇ ਬਾਅਦ ਨਹੀਂ ਇਹਨੂੰ ਖਾਦ ਲਾਣੀ ਹੈਗੀ। ਤੇ ਆਲੂਆਂ ਦਾ ਵੀ ਪੁੱਛਿਆ ਤਾ ਜੀ ਦਵਾਈ ਵਾਲਿਆਂ ਨੂੰ, ਉਹ ਕਹਿੰਦੇ ਵੀ ਹੁਣ ਸਪਰੇਅ ਹੋਣੀ ਨਹੀਂ ਇਹਦੇ ਪਰ। ਕੱਖ ਵੀ ਇੰਨਾ ਹੈ ਨਹੀਂ, ਆਹੀ ਹੈ ਬਸ ਮਾੜਾ ਮਾੜਾ। ਦੇਖਦੇ ਆ, ਨਹੀਂ ਫਿਰ ਇਹ ਕਹੀ ਨਾਲੇ ਗੁੱਡ ਦੇਣੇ ਜੀ ਆਪੇ। ਬਹੁਤੀਆਂ ਵੀ ਨਹੀਂ ਹੋਣੀਆਂ, 15 ਕੁ ਵੱਟਾਂ ਸਾਰੀਆਂ ਆਲੂਆਂ ਦੀਆਂ ਇਹ। ਇਹ ਵੀ ਐਨ ਗੁੱਡ ਦੇਵਾਂਗੇ ਕਹੀ ਨਾਲੇ, ਤੇ ਨਾਲੇ ਗੁੱਡ ਕੇ ਫਿਰ ਮਿੱਟੀ ਚੜ੍ਹਾ ਦੇਵਾਂਗੇ ਇਹਦੇ ਪਰ ਵੀ। ਤੇ ਬਾਕੀ ਜਵੀ ਨੂੰ ਵੀ ਦੇਖਦੇ ਜੀ ਵਾਢਾ ਲਾਈਏ ਅੱਜ, ਕਿਉਂਕਿ ਜਵੀ ਵੀ ਆਪਣੀ ਤਿਆਰ ਹੈ ਤਕਰੀਬਨ। ਇੱਕ ਵਾੜ ਇਹਦੀ ਛੋਟੀ ਛੋਟੀ ਵੱਢ ਲਈਏ, ਫਿਰ ਉਹ ਤੋਂ ਬਾਅਦ ਬੜੀ ਵਾੜ ਵੱਢਾਂਗੇ।
ਤੇ ਆਹ ਦੇਖੋ ਜੀ, ਇੱਧਰ ਵਾਲੇ ਆਲੂ ਤੇ ਇੱਧਰ ਵਾਲੇ ਆਲੂ, ਬਹੁਤ ਫਰਕ ਹੈ ਜੀ ਇਹਨਾਂ ਦੇ ਵਿੱਚ। ਇਹਦਾ ਛੇਜਾ ਵੀ ਮੋਟਾ ਏ, ਆਹ ਦੇਖੋ ਜੀ, ਛੇਜਾ ਵੀ ਪੂਰਾ ਵਧੀਆ ਏ। ਆਹ ਹੈਗੇ ਜੀ ਆਪਣੇ ਘਰ ਵਾਲੇ ਆਲੂ, ਇੱਕੋ ਦਿਨ ਦੀ ਬਿਜਾਈ ਏ, ਇੱਕੋ ਟਾਈਮ ਦੀ ਬਿਜਾਈ ਹੈ ਜੀ ਇਹ। ਐ ਨਹੀਂ ਹੈਗਾ ਵੀ ਅੱਗੇ ਪਿੱਛੇ ਲੱਗੇ ਵੇ। ਇੱਕੋ ਉਹੀ ਉਹ ਖਾਦ ਇਹਨਾਂ ਨੂੰ ਪਾਈ ਵੀ, ਉਹੀ ਉਹ ਇਹਨਾਂ ਨੂੰ ਪਾਈ ਵੀ, ਕੋਈ ਅਲੱਗ ਤੇ ਖਾਦ ਵੀ ਨਹੀਂ ਪਾਈ ਵੀ। ਤੇ ਇਹ ਹੈ ਜੀ ਬੀਜ ਦੀ ਗਰੋਥ। ਗਾਹਾਂ ਨੂੰ ਇਹੀ ਬੀਜ ਲਾਵਾਂਗੇ ਜੀ। ਆਹ ਬੀਜ ਅਸੀਂ ਐਤਕੀ ਓ ਲਾਣਾ, ਬਸ ਇਹ ਖਤਮ ਕਰ ਦੇਣਾ, ਇਹਦਾ ਬੀਜ ਰੱਖਾਂਗੇ ਆ ਪੂਰੀ ਵੱਟ ਦਾ ਆਪਣਾ। ਇੰਨੇ ਕੁ 'ਚ ਜੇ ਦੋ ਕੁ ਬੋਰੀਆਂ ਵੀ ਹੋ ਗਈਆਂ ਤਾਂ ਆਪਣਾ ਆਰਾਮ ਨਾਲ ਲੱਗ ਜਾਣਾ ਜੀ ਸਾਰਾ ਆਹ, ਇੰਨੀ ਕੁ ਜਗ੍ਹਾ ਲੱਗ ਜੇ ਕਰਨੀ। ਬਾਕੀ ਲਸਣ ਵੀ ਪੂਰਾ ਖੜਾ ਜੀ ਵੱਟਾਂ ਪਰ। ਆਹ ਦੇਖੋ ਜੀ ਲਸਣ, ਨਾਲੇ ਘਾਹ ਕੱਖ ਵੀ ਨਹੀਂ ਹੈਗਾ ਬਹੁਤਾ, ਇਹ ਵੀ ਅਸੀਂ ਆਪੇ ਗੁੱਡ ਲੈਣਾ, ਗਡਾਈ ਇਹਦੀ ਕਰ ਦਵਾਂਗੇ ਐਨ। ਦੋ ਵੱਟਾਂ ਲਾਈਆਂ ਵਾ ਲਸਣ ਦੀਆਂ। ਤੇ ਬਾਕੀ ਆਹ ਆਪਣੀ ਜਵੀ ਹੈ ਖੜੀ, ਜਵੀ ਵੀ ਪੂਰੀ ਵਧੀਆ ਹੋ ਗਈ ਵੀ ਐਨ। ਤੇ ਪੱਤਾ ਹਜੇ ਤੱਕ ਬੂਟੇ ਦਾ ਝੜਿਆ ਨਹੀਂ ਹੈਗਾ, ਨਹੀਂ ਪਿਛਲੇ ਸਾਲ ਤਾਂ ਝੜ ਗਿਆ ਤਾ ਆਹ ਦਿਨਾਂ 'ਚ, ਐਤਕੀ ਪੱਤਾ ਪੂਰਾ ਖੜਾ। ਪਤਾ ਨਹੀਂ ਕਿਆ ਚੱਕਰ ਹੈ, ਖਰਾ ਬਰਸਾਤ ਜਿਹੜਾ ਮੀਂਹ ਜਿਹਾ ਪੈ ਗਿਆ ਤਾ ਹੁਣ, ਉਹਦੇ ਕਰਕੇ ਨਹੀਂ ਹਜੇ ਝੜਿਆ ਹੈਗਾ। ਤੇ ਬਾਕੀ ਚੱਲਦੇ ਆ ਜੀ ਕੰਮ, ਤੇ ਅੱਜ ਖਾਦ ਖੂਦ ਦਾ ਕੰਮ ਮੁਕਾਈਏ, ਕਿਉਂਕਿ ਸਰੋਂ ਸਰੋਂ ਦਾ ਅੱਜ ਕੰਮ ਨਿਬੇੜ ਦੇਣਾ ਆਹ ਕਿੱਲੇ ਦਾ ਸਾਰੇ ਦਾ। ਵਿੱਚ ਲਸਣ ਨੂੰ ਮਾੜੀ ਮਾੜੀ ਲਾ ਦੂੰਗੇ ਪਤਲੀ ਪਤਲੀ ਖਾਦ, ਤੇ ਬਾਕੀ ਆਲੂਆਂ ਨੂੰ ਵੀ ਲਾ ਦੇਣੀ ਤੇ ਉੱਧਰ ਸਰੋਂ ਨੂੰ ਵੀ ਲਾ ਦੇਣੀ। ਅੱਜ ਦਿਹਾੜੀ ਪੂਰੀ ਸਰੋਂ ਪਰੇ ਲਾਣੀ ਜੀ, ਸਰੋਂ ਦਾ ਕੰਮ ਨਿਬੇੜ ਕੇ ਅੱਜ ਇਹਦੇ ਸਾਰੀਆਂ ਉੱਪਰ ਤੇ ਗੰਦਲਾਂ ਜਿਹੀਆਂ ਤੋੜ ਕੇ ਜਿੰਨੀਆਂ ਨਿਕਲੀਆਂ ਵਾ, ਫਿਰ ਇਹਨੂੰ ਜੇ ਖਾਦ ਜਿਹੀ ਲਾ ਕੇ ਫਿਰ ਇਹ ਕੱਚੀ ਜਿਹੀ ਹੋ ਜਾਣੀ ਖਾਦ ਨਾਲ, ਫਿਰ ਜਾੜ ਜਿਹਾ ਮਾਰ ਦੂੰਗੀ ਸੋਹਣਾ। ਤੇ ਬਾਕੀ ਦਿਖਾਉਂਦੇ ਜੀ ਆਹ ਗੋਲਡੀ ਵੀਰੇ ਵਾਲੀ ਕਣਕ, ਇਹ ਹੈਗਾ 826 ਬੀਜ ਬੀਜਿਆ ਵਾ ਘਰ ਦਾ, ਤੇ ਇਹ ਬੀਜਿਆ ਵਾ ਜੀ ਬਿਨਾਂ ਰੌਣੀ ਤੇ। ਇਹਨੇ ਪਾਣੀ ਮੰਗ ਲੈਣਾ ਇਹਨੇ ਛੇਤੀ ਓ। ਆਹ ਦੇਖੋ ਜੀ, ਆਹ ਇਹ ਸੁੱਕ ਵਿੱਚ ਬੀਜੀ ਵੀ ਕਣਕ, ਬਿਨਾਂ ਰੌਣੀ ਤੇ ਬੀਜੀ ਵੀ ਇਹ। ਉੱਦਾਂ ਨਿਕਲ ਆਈ ਵਧੀਆ, ਉੱਦਾਂ ਸਾਰੀ ਕਣਕ ਨਿਕਲ ਆਈ ਵੀ ਐਨ। ਬਾਕੀ ਜਿਹੜਾ ਮਾੜਾ ਮੋਟਾ ਦਾਣਾ ਸੁੱਕ 'ਚ ਪਿਆ ਹੋਊਗਾ, ਉਹ ਪਾਣੀ ਲਾਏ ਤੇ ਨਿਕਲ ਜਾਣਾ। ਪਰ ਜਿਹੜੀ ਕਣਕ ਰੌਣੀ ਕਰਕੇ ਤੇ ਐਨ ਤਸੱਲੀ ਨਾਲ ਬੀਜ ਹੁੰਦੀ ਜੀ, ਉਹਦੇ ਵਰਗਾ ਕੋਈ ਸਵਾਦ ਨਹੀਂ ਹੈਗਾ। ਸੁੱਕ 'ਚ ਬੀਜੀ ਤੇ ਜਾਂਦੇ ਕਣਕਾਂ, ਪਰ ਕਿਤੇ ਨਾ ਕਿਤੇ ਝਾੜ ਨੂੰ ਵੀ ਫਰਕ ਪੈਂਦੀ ਹੈ, ਕਿਉਂਕਿ ਇਹਨੇ ਹੁਣ ਆਹ ਦੇਖੋ ਜੀ, ਵਿੱਚ ਵਿੱਚ ਕਣਕ ਨਿਕਲਦੀ ਹੈ। ਆਹ ਦੇਖੋ ਜੀ, ਵਿੱਚ ਵਿੱਚ ਕਿੱਡੀ ਕਿੱਡੀ ਹੋਈ ਵੀ, ਵਿੱਚ ਵਿੱਚ ਛੋਟੀ ਛੋਟੀ ਜਮਾਂ ਹੀ। ਇੱਥੇ ਕੁ ਨੂੰ ਦੇਖੋ ਜੀ, ਆਹ ਦੇਖੋ, ਇਹ ਫਰਕ ਪੈਂਦਾ ਜੀ। ਜਿਹੜੀ ਰੌਣੀ ਵਾਲੀ ਆ, ਉਹ ਇੱਕ ਸਾਰ ਨਿਕਲਦੀ ਐ ਐਨ ਕਣਕ ਵਧੀਆ।
ਤੇ ਆ ਜੀ ਆਪਣੇ ਖੇਤ, ਇੱਧਰ ਸਾਗ ਬੀਜਿਆ ਵਾ ਤਾ ਜਵੀ ਦੇ ਵਿੱਚ ਇੰਨਾ ਕੁ ਸਿੱਟਾ ਵਾ ਕਿਆਰਾ ਅਲੱਗ ਤੇ ਜਵੀ ਦਾ ਬੀਜਿਆ ਵਾ, ਕਿਉਂਕਿ ਇਹ ਜਵੀ ਦਾ ਕਿਆਰਾ ਤਾਂ ਬੀਜਿਆ ਤਾ, ਇਹਦਾ ਅਸੀਂ ਬੀਜ ਬਣਾਉਣਾ ਜੀ ਜਵੀ ਦਾ ਇੱਕ ਕਿਆਰੇ ਦਾ। ਇੱਕ ਵਾੜ ਇਹਦੀ ਵੱਢ ਕੇ ਫਿਰ ਦੂਈ ਵਾੜ ਦੇਖਾਂਗੇ, ਦੂਈ ਵਾੜ ਵਧੀਆ ਹੋ ਗਈ, ਬੜੀ ਹੋ ਗਈ, ਉਹ ਵੀ ਵੱਢ ਲੈਣੀ। ਤੀਈ ਵਾੜ ਦਾ ਬੀਜ ਰੱਖਾਂਗੇ ਇਹਦਾ, ਕਿਉਂਕਿ ਤਿੰਨ ਵਾਢਾਂ ਆਰਾਮ ਨਾਲ ਦੇ ਦੇਣੀ ਆ। ਹਾਈਬ੍ਰਿਡ ਬੀਜ ਹੈ ਜੀ ਇਹ, ਬੀਜਿਆ ਵਾ ਜਵਾ ਇਹ, ਤੇ ਉਹਦਾ ਰੱਖਾਂਗੇ ਇਹਦਾ ਬੀਜ ਤਾਂ ਕਰਕੇ। ਤੇ ਬਾਕੀ ਗੰਦਲਾਂ ਇੰਨੀਆਂ ਨਹੀਂ ਨਿਕਲੀਆਂ ਜੀ ਫੁੱਲ, ਕਿਸੇ ਕਿਸੇ ਨੂੰ ਇਹ ਆਇਆ ਵਾ। ਇੱਕ ਵਾਰੀ ਸਾਰੇ ਕਿਆਰਿਆਂ 'ਚ ਘੁੰਮ ਜਾਣਾ, ਮੈਂ ਤੇ ਬਾਪੂ ਆਵਾਂਗੇ ਜੀ ਦੋਨੋਂ ਜਣੇ। ਤੇ ਤਕਰੀਬਨ ਇਹ ਪੰਜ ਕਿਆਰੇ ਹੈ ਜੀ, ਕਿਉਂਕਿ ਦੋ ਬੰਦਿਆਂ ਨੇ ਪੂਰੀ ਇੱਕ ਫਾਂਟ ਆਣੀ, ਦੋ ਬੰਦਿਆਂ ਨੂੰ ਇੱਕ ਕਿਆਰੇ ਦੀ। ਤੇ ਐਦੀ ਘੁੰਮ ਕੇ ਆਪਣੇ ਸਾਰੇ ਟੂਸੇ ਜਿਹੇ ਉੱਪਰ ਦੇ ਤੋੜ ਕੇ ਫੇਰ ਇਹਨੂੰ ਖਾਦ ਲਾਵਾਂਗੇ। ਪਾਣੀ ਅਸੀਂ ਲਾ ਤਾ ਦਿੱਤਾ ਤਾ, ਪਾਣੀ ਵਾਲਾ ਕੰਮ ਆਪਣਾ ਨਿਬੜ ਗਿਆ ਵਾ। ਪਾਣੀ ਨੂੰ ਬਹੁਤੇ ਲੱਗਣੇ ਨਹੀਂ ਤੇ ਬਾ ਇੱਕ ਪਾਣੀ ਆ ਹੁਣ ਲੱਗ ਗਿਆ, ਇੱਕ ਪਾਣੀ ਨੂੰ ਹੋਰ ਲੱਗਣਾ ਵਾ, ਜਦੇ ਪੱਕ ਜਾਣੀ ਦੋ ਪਾਣੀਆਂ ਨਾਲ ਇਹ। ਬਾਕੀ ਅਜਾ ਹੈਗੀ ਤੇਲ ਇਹਦੇ ਪਰ, ਸਵੇਰ ਦਾ ਕਿਉਂਕਿ ਟਾਈਮ ਹੈ, ਤੇਲ ਕਰਕੇ ਫਿਰ ਕੱਪੜੇ ਵੀ ਗਿੱਲੇ ਹੋਣੇ। ਅਜਾ 2 ਕੁ ਘੰਟੇ ਤੱਕ ਮਾੜੀ ਤੇਲ ਉਤਰੇ ਤੇ ਫਿਰ ਘੁੰਮਾਂਗੇ ਸਾਰੇ ਕਿਆਰਿਆਂ 'ਚ, ਤੇ ਫਿਰ ਇਹਦੇ ਕਰਾਂਗੇ ਜੀ ਸਾਰਾ ਕੰਮ ਖਤਮ ਅੱਜ। ਖਾਦ ਖੂਦ ਪਾ ਕੇ ਇਹਨੂੰ ਇਹਦਾ ਕੰਮ ਨਿਬੇੜ ਦੇਣਾ ਜੀ। ਫਿਰ ਉਹਦੇ ਬਾਅਦ ਕਿਉਂਕਿ 10 ਕੁ ਦਿਨ ਤੱਕ ਪਾਣੀਆਂ ਦਾ ਕੰਮ ਸ਼ੁਰੂ ਹੋ ਜਾਣਾ, ਕਣਕ ਵੱਲ ਨੂੰ ਖਾਦਾਂ ਖੂਦਾਂ ਲਾਉਣ ਦਾ, ਫਿਰ ਉੱਧਰ ਬਿਜੀ ਹੋ ਜਾਣਾ, ਫਿਰ ਇਹਦਾ ਧਿਆਨ ਵੀ ਨਹੀਂ ਦੇ ਹੋਣਾ। ਹੁਣ ਵਿਹਲੇ ਹੈਗੇ ਐ ਤੇ ਹੁਣ ਅਸੀਂ ਇਹਦਾ ਕੰਮ ਨਿਬੇੜ ਦੇਣਾ ਸਾਰੀ ਸਰ੍ਹੋਂ ਦਾ, ਕਿਉਂਕਿ ਪਿਛਲੇ ਸਾਲ ਅਸੀਂ ਰਾਇਆ ਬੀਜਿਆ ਤਾ, ਰਾਇਆ ਹੈ ਤਾਂ ਵਧੀਆ ਨਿਕਲਿਆ ਜੀ ਰਾਇਆ ਵੀ, ਪਰ ਉਹਦਾ ਤੇਲ ਇੰਨਾ ਨਿਕਲਦਾ ਨਹੀਂ ਹੈਗਾ। ਤੇ ਇੱਕ ਉਹਨੂੰ ਖਾਦ ਘੱਟ ਲੱਗਦੀ, ਹੁਣ ਸਾਨੂੰ ਪਤਾ ਨਹੀਂ ਤਾਂ ਜੀ ਦੋ ਵਾਰ ਖਾਦ ਲਾਤੀ ਉਹਨੂੰ, ਵਧਿਆ ਹੀ ਇੰਨਾ ਜੀ, ਲਾਸਟ 'ਤੇ ਜਾ ਕੇ ਗਿਰ ਗਿਆ ਉਹ। ਫਿਰ ਵੱਢਣ ਵੇਲੇ ਮੁਸ਼ਕਲ ਹੁੰਦਾ, ਫਿਰ ਇੰਨਾ ਵੱਢ ਨਹੀਂ ਹੁੰਦਾ ਜੀ ਉਹ, ਤਾਂ ਕਰਕੇ ਐਤਕੀ ਸਰ੍ਹੋਂ ਬੀਜੀ। ਪਹਿਲਾਂ ਵੀ ਅਸੀਂ ਸਰ੍ਹੋਂ ਬੀਜਦੇ ਰਹੇ। ਤੇ ਜਿਹੜੀ ਇਹ ਵਰਾਇਟੀ ਹੈ ਜੀ, ਇਹਨੂੰ ਨਾ ਤੇਲਾ ਪੈਂਦਾ ਤੇ ਬਾਕੀ ਦਾਣਾ ਵੀ ਇਹਦਾ ਮੋਟਾ ਹੁੰਦਾ ਤੇ ਨਾ ਇਹ ਬਹੁਤੀ ਵੱਧਦੀ ਉੱਪਰ ਨੂੰ। ਇਹਨਾਂ ਬਾਅਦ ਥੱਲੇ ਹੀ ਜਾੜ ਜਿਹਾ ਮਾਰਨਾ, ਜਿੱਦਾਂ ਮੂਲੀਆਂ ਦੇ ਮੂੰਗਰੇ ਜਿਹੇ ਨਹੀਂ ਲੱਗਦੇ ਹੁੰਦੇ ਜੀ, ਉਸ ਹਿਸਾਬ ਦੀ ਸਰ੍ਹੋਂ ਹੈ ਇਹ। ਇੰਨੇ ਜਿੰਨੀਆਂ ਕੁ ਮੂਲੀਆਂ ਦੇ ਉੱਪਰ ਨੂੰ ਵੱਧਦੇ, ਉਨੇ ਉਨੇ ਕੁ ਵੱਧਦਾ ਇਹ, ਜ਼ਿਆਦਾ ਨਹੀਂ ਵੱਧਦੀ ਹੈਗੀ। ਬਾਕੀ ਇਹ 'ਚ ਬੀਜ ਪਾਇਆ ਤਾ ਜੀ ਅਸੀਂ, ਇਹ 3 ਕੁ ਕਨਾਲ ਜਗ੍ਹਾ ਹੋਣੀ, 3 ਕੁ ਕਨਾਲ 'ਚ ਅਸੀਂ 400 ਗ੍ਰਾਮ ਬੀਜ ਪਾਇਆ ਤਾ, ਯੂਰੀਏ 'ਚ ਮਿਲਾ ਕੇ ਛਿੱਟਾ ਮਾਰਿਆ ਤਾ। ਤੇ ਬਾਕੀ ਪਾੜ ਰੂਟਾਵੇਟਰ ਦੀ ਕੱਢੀ ਦੀ ਉੱਪਰ ਤੇ ਪਤਲੀ ਪਤਲੀ ਰੱਖ ਕੇ ਛਿੱਟਾ ਮਾਰ ਕੇ ਜੀ ਐਦੀ ਵਾਹਿਆ ਵਾ ਖੇਤ ਤਾਂ ਪਹਿਲਾਂ ਐਨ ਸੁਹਾਗਾ ਸੂਗਾ ਵੱਜਿਆ ਵਾ ਤਾ। ਤੇ ਜੰਮ ਬਹੁਤ ਵਧੀਆ, ਨਾ ਬਹੁਤੀ ਸੰਘਣੀ ਹੈ, ਨਾ ਬਹੁਤੀ ਬਿਰਲੀ ਹੈ। ਪਹਿਲਾਂ ਦੇਖਣ ਨੂੰ ਮੂੰਹ ਜਿਹਾ ਲੱਗਦੀ ਨਹੀਂ ਤੀ, ਕਿਉਂਕਿ ਬਿਰਲੀ ਲੱਗਦੀ ਤੀ। ਹੁਣ ਐਨ ਖੇਤ ਵਧੀਆ ਭਰ ਗਿਆ ਵਾ। ਚਲੋ ਜੀ, ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਤੀ।